ਠੀਕ ਹੈ ਨਾ? ਅਸੀਂ ਇੱਧਰ ਵੀ ਬੰਦੇ ਵਸਦੇ ਆ, ਇੱਧਰ ਵੀ ਇਨਸਾਨ ਵਸਦੇ ਆ, ਇੱਧਰ ਵੀ ਆਦਮੀ ਵਸਦੇ ਆ।
ਸਾਰੇ ਮਤਲਬ ਕਿ ਨਗਰ ਵੱਲੋਂ ਇਕੱਠ ਕੀਤਾ, ਜਿਹਦੇ ਵਿੱਚ ਸਰਪੰਚ ਸਾਹਿਬ ਅ, ਬਿੰਦਰ ਸਿੰਘ ਜੀ ਤੂਰ ਸਾਹਿਬ, ਬਲਵੀਰ ਸਿੰਘ ਜੀ ਤੂਰ ਜੀ, ਸੁਖਚੈਨ ਸਿੰਘ ਪ੍ਰਧਾਨ ਜੀ, ਡਾਕਟਰ ਜਸਵੀਰ ਸਿੰਘ ਜੀ, ਡਾਕਟਰ ਵਿਪਨ ਜੀ ਤੇ ਹੋਰ ਸਾਰੇ ਪਤਵੰਤੇ ਇਸ ਦੇ ਸੰਬੰਧ ਚ ਇਕੱਠੇ ਹੋਏ ਆ, ਕਿਉਂਕਿ ਸੰਘਣੀ ਵਸੋਂ ਦੇ ਨੇੜੇ ਸਾਡਾ ਕੂੜੇ ਦਾ ਡੰਪ ਅ, ਬਣਿਆ ਹੋਇਆ ਵਾ, ਜਿਹਦੀ ਸਮੱਸਿਆ ਦੇ ਨਾਲ ਆਸੇ-ਪਾਸੇ ਬਹੁਤ ਲੋਕਾਂ ਨੂੰ ਦਿੱਕਤ ਆ ਰਹੀ ਆ ਬਿਮਾਰੀਆਂ ਫੈਲਣ ਦਾ ਡਰ ਆ।
ਜੀ।
ਇੱਥੇ ਹੁਣ ਪਹਿਲਾਂ ਸਾਡੇ ਵਾਰਡ ਦਾ ਤਕਰੀਬਨ ਕੂੜਾ ਆਉਂਦਾ ਸੀ, ਜਿਹੜਾ ਕਿ ਥੋੜੀ ਮਾਤਰਾ ਵਿੱਚ ਹੁੰਦਾ ਸੀ, ਤੇ ਉਸ ਤੋਂ ਬਾਅਦ ਵਿੱਚ ਹੁਣ ਡੇ ਬਾਈ ਡੇ ਸ਼ਹਿਰ ਦਾ ਕੂੜਾ ਵੀ ਇੱਥੇ ਚੋਰੀ ਸਪੋਰੀ ਸੁੱਟਣ ਲੱਗ ਗਏ, ਜਿਹਦੀ ਵਜ੍ਹਾ ਨਾਲ ਹੁਣ ਸਾਰੇ ਇੱਧਰੋਂ ਆਪਣੇ ਨਾਨਕ ਨਗਰੀ ਤੇ ਆਪਣੇ ਮਹੱਲੇ ਜਿੰਨੇ ਵਾਰਡ ਨੰਬਰ ਗਿਆਰਾਂ ਦੇ ਨਿਵਾਸੀ ਨੇ, ਸਾਰਿਆਂ ਨੂੰ ਦਿੱਕਤਾਂ ਆ ਰਹੀਆਂ, ਪਰੇਸ਼ਾਨੀਆਂ ਆ ਰਹੀਆਂ।
ਛੱਪੜ ਕ- ਕਿਹੜੇ ਪਿੰਡ ਨੂੰ ਹੈਗਾ ਜੀ ਇਹ?
ਇਹ ਛੱਪੜ ਤਾਂ ਹੈਗਾ ਜੀ ਕਮੇਟੀ ਦਾ ਹੀ ਆ ਤਕਰੀਬਨ ਸਾਹਾ। ਇਹ ਸ਼ਾਮ ਪਿੰਡ ਦੀ ਸ਼ਾਮਲਾਟ ਆ। ਹਾਂ, ਇਹ ਪਿੰਡ ਦੀ ਸ਼ਾਮਲਾਟ ਆ। ਇਹਦੇ ਵਿੱਚ ਪਿਛਲੇ ਆ ਸਾਰੇ ਵਾਰਡਾਂ ਦਾ ਪਾਣੀ ਹੋ ਕੇ ਨਿਕਲਦਾ ਗੰਦੇ ਨਾਲੇ ਨੂੰ ਦੂਜੇ ਪਾਸੇ, ਤੇ ਉਹਦੇ ਸਬੰਧ ਵਿੱਚ ਮਤਲਬ ਕਿ ਜਿਹੜੀ ਇਹ ਇੱਥੇ ਕੂੜਾ ਹੌਲੀ ਹੌਲੀ ਸਿੱਟਣ ਲੱਗ ਗਏ, ਉਹ ਸਿੱਟਦੇ ਸਿੱਟਦੇ ਹੁਣ ਅੱਜ ਜਿਹੜਾ ਕੂੜੇ ਦੇ ਢੇਰ ਲੱਗ ਰਹੇ ਨੇ ਤੇ ਜਿਹੜਾ ਬਿਮਾਰੀਆਂ ਨੂੰ ਜਿਹੜਾ ਸੱਦਾ ਮਿਲ ਰਿਹਾ ਜੀ।
ਠੀਕ ਹੈ। ਇਹਦੇ ਵਿੱਚ ਤੁਸੀਂ ਆ ਫਲੈਕਸ ਬੋਰਡ ਲਾ ਰਹੇ ਹੋ, ਨਗਰ ਕੌਂਸਲ ਨੂੰ ਬੇਨਤੀ ਹੈ ਕਿ ਇੱਥੇ ਕੂੜਾ ਨਾ ਸਿੱਟੋ।
ਬਿਲਕੁਲ, ਅਸੀਂ ਨਗਰ ਕੌਂਸਲ ਨੂੰ ਬੇਨਤੀ ਕਰਦੇ ਹਾਂ ਜੀ ਵੀ ਜਿਹੜਾ ਚੁ- ਕੂੜਾ ਅਸੀਂ ਅੱਜ ਇੱਕ ਸਮੁੱਚੇ ਤੌਰ ਤੇ ਬੰਦ ਕਰ ਰਹੇ ਹਾਂ ਤੇ ਇੱਥੇ ਕੂੜਾ ਨਾ ਸੁੱਟਿਆ ਜਾਵੇ, ਤਾਂ ਕਿ ਲੋਕਾਂ ਨੂੰ ਜਿਹੜੀ ਦਿੱਕਤ ਪਰੇਸ਼ਾਨੀ ਆ ਉਹ ਨਾ ਹੋਵੇ।
ਜੀ, ਨਾਨਕ ਨਗਰੀ ਦੇ ਸਰਪੰਚ ਕਿਹੜੇ ਆ?
ਆਹ
ਤੁਹਾਡੇ ਸਾਹਮਣੇ। ਅੱਛਾ ਬਾਈ, ਹਾਂਜੀ ਸਰਪੰਚ ਸਾਹਿਬ।
ਹਾਂਜੀ ਸਰ, ਮੇਰੀ ਵੀ ਇਹੀ ਬੇਨਤੀ ਆ ਵੀ ਇੱਥੇ ਕੂੜਾ ਨਾ ਸਿੱਟਿਆ ਜਾਵੇ, ਕਿਉਂ ਨੁਕਸਾਨ ਕਾਫੀ ਹੋ ਰਿਹਾ ਸਾਡਾ।
ਜੀ।
ਹਾਂ, ਬਾਕੀ ਸਪੀਚ ਆਪਾਂ ਲਿਖੀ ਨਹੀਂ ਦੁਬਾਰਾ।
ਬਿਮਾਰੀਆਂ ਬਹੁਤ ਫੈਲ ਰਹੀਆਂ।
ਹਾਂਜੀ ਵੀਰੇ।
ਇਹ ਜਿਹੜੀ ਸਾਡੇ ਗਵਾੜ ਲੋਪੋ, ਨਾਨਕ ਨਗਰੀ, ਖਵਾਜਾ ਬਾਜੂ ਸਾਰਿਆਂ ਦੇ ਨਾ ਮੂੰਗਾਂ ਵਾਲੀ ਢਾਬ ਸੀ। ਇਹਦਾ ਪਾਣੀ ਲੋਕ ਪੀਂਦੇ ਸੀ, ਇੰਨਾ ਸਾਫ਼ ਪਾਣੀ ਸੀ। ਪਹਿਲਾਂ ਤਾਂ ਇਹਨਾਂ ਨੇ ਕਮੇਟੀ ਵਾਲਿਆਂ ਨੇ ਸਾਡੇ ਗੰਦਾ ਪਾਣੀ ਪਾਤਾ, ਉਹਦੇ ਨਾਲ ਸਾਡੇ ਸਾਰਾ ਇਹਦਾ ਵਾਤਾਵਰਨ ਖਰਾਬ ਹੋ ਗਿਆ। ਉਦੋਂ ਬਾਅਦ ਇੱਥੇ ਕੂੜਾ ਸੁੱਟਣ ਲੱਗ ਗਏ। ਅੱਜ ਜਾਣੀ ਸਾਨੂੰ ਬਹੁਤ ਵੱਡੀ ਦਿੱਕਤ ਆ ਰਹੀ ਆ, ਕਿਉਂ ਹਰ ਵਕਤ ਲਾਂਘਾ ਡੱਲਾ ਮੱਲਾ ਚੱਕਰ ਤੱਕ ਟਰਾਲੀਆਂ ਲੰਘਦੀਆਂ ਵਾ। ਕੋਈ ਜਦੋਂ ਵੀ ਇੱਥੋਂ ਲੰਘਦੇ ਉੱਡ ਉੱਡ ਕੇ ਸਾਨੂੰ ਮੁਸ਼ਕ ਦਾ ਕਰਦੇ ਤੇ ਅ, ਜਿੰਨੇ ਵੀ ਗਵਾਂਢ ਲੋਕ ਰਹਿ ਰਹੇ ਆ ਉਹਨਾਂ ਨੂੰ ਬਿਮਾਰੀਆਂ ਲੱਗ ਰਹੀਆਂ, ਬਹੁਤ ਵੱਡੀ ਦਿੱਕਤ ਆ ਰਹੀ ਆ। ਸਾਡੀ ਬੇਨਤੀ ਆ ਵੀ ਕਿਤੇ ਹੋਰ ਸਿੱਟਿਆ ਜਾਵੇ, ਅਸੀਂ ਇੱਥੇ ਨਹੀਂ ਸੁੱਟਣ ਦੇਵਾਂਗੇ। ਜੇ ਕੋਈ ਆਮ- ਆਊਗਾ ਸੁੱਟਣ ਦਾ, ਅਸੀਂ ਉਹਦਾ ਵਿਰੋਧ ਕਰਾਂਗੇ।
ਬਾਕੀ ਹੈ ਜੀ, ਇਹ ਜਿਹੜਾ ਪਿੰਡ ਆ, ਇੱਥੋਂ ਦੁਨੀਆ ਲੰਘਦੀ, ਨਗਰ ਦੀ ਬੇਇੱਜ਼ਤੀ ਹੁੰਦੀ ਹੈ। ਇਸ ਗੱਲ ਸਾਡੀ ਸਾਰੇ ਨਗਰ ਦੀ ਸਾਡੀ ਬੇਇੱਜ਼ਤੀ ਹੈ, ਨਾ ਕਿ ਉਹਨਾਂ ਦੀ ਕਮੇਟੀ ਦੀ ਬੇਇੱਜ਼ਤੀ ਹੈ। ਠੀਕ ਹੈ, ਇਹ ਬੇਨਤੀ ਹੈ ਸਾਡੀ ਕਮੇਟੀ ਨੂੰ, ਨਗਰ ਕੌਂਸਲ ਨੂੰ, ਵੀ ਅਸੀਂ ਇੱਥੇ ਬੰਦਿਆਂ ਦੀ ਡਿਊਟੀ ਲਾਵਾਂਗੇ, ਅਸੀਂ ਸਿੱਟਣ ਨਹੀਂ ਦੇਣਾ ਕੂੜਾ ਤੇ ਕਿਸੇ ਕੀਮਤ 'ਚ।
ਇਹ ਹੋਰਾਂ ਪਿੰਡਾਂ ਦੇ ਵਿੱਚ ਵੀ ਕਈ ਜ- ਜਗ੍ਹਾ ਦੇ ਵਿੱਚ ਦਿੱਕਤ ਆਈ ਹੈਗੀ ਆ ਵੀ ਇਹ ਚੋਰੀ ਛਪੋਰੀ ਮਤਲਬ ਕੂੜਾ ਸਿੱਟ ਕੇ ਆਉਂਦੇ।
ਚਲੋ ਜੀ, ਕਿਸੇ ਪਿੰਡਾਂ ਦਾ ਕੋਈ ਨਹੀਂ, ਅਸੀਂ ਨਹੀਂ ਸਿੱਟਣ ਦੇਵਾਂਗੇ, ਅਸੀਂ ਬੰਦਿਆਂ ਦੀ ਡਿਊਟੀ ਲਾਵਾਂਗੇ।
ਮਤਲਬ ਇਹਨਾਂ ਕੋਲ ਜਗ੍ਹਾ ਨਹੀਂ ਨਾ ਹੈਗੀ ਤਾਂ।
ਦੇਖੋ, ਜਗ੍ਹਾ ਤਾਂ ਦੇ ਇਹਨਾਂ ਨੇ ਕਰਨਾ ਕਿ ਅਸੀਂ ਕਰਨਾ ਜੀ?
ਜਗ੍ਹਾ ਦਾ ਅਰੇਂਜ ਇਹਨਾਂ ਨੇ ਕਰਨਾ ਕਿ ਅਸੀਂ ਟੈਕਸ ਕੌਣ ਲੈਂਦਾ ਜੀ? ਕਮੇਟੀ ਲੈਂਦੀ ਹੈ ਨਾ ਸਾਡੇ ਤੋਂ, ਪਰ ਕਮੇਟੀ ਕਰੂ ਇੰਤਜ਼ਾਮ ਇਹਨਾਂ ਦਾ, ਅਸੀਂ ਥੋੜਾ ਕਰਨਾ ਹੁੰਦਾ।
ਗੰਦਾ ਨਾਲਾ ਲੰਘ ਰਿਹਾ ਵਾ, ਉਹ ਨਾਲਾ ਬੰਦ ਕਰਤਾ ਇਹਨਾਂ ਨੇ ਜੇਬੀਸੀ ਦੇ ਨਾਲ। ਕੱਲ ਨੂੰ ਸਾਡਾ ਪਿੰਡ ਡੁੱਬਣ ਦਾ ਡਰ ਆ। ਇੱਥੇ ਪਾਣੀ ਨਾ ਲੰਘਿਆ, ਸਾਰਿਆਂ ਨੂੰ ਆਉਂਦੇ ਆ ਜੇਬੀਸੀ ਦੇ ਨਾਲ ਭਰ ਜਾਂਦੇ ਆ, ਅਸੀਂ ਜੇਬੀਸੀ ਨਾਲ ਕਢਾਉਂਦੇ ਆ, ਉਹ ਫੇਰ ਭਰ ਜਾਂਦੇ ਆ। ਤੇ ਸਾਰੇ ਹੁਣ ਨਾਨਕ ਨਗਰੀ ਦਾ ਪਾਣੀ ਗਵਾੜ ਲੋਪੋ, ਖਵਾਜਾ ਬਾਜੂ, ਭੱਦਰਕਾਲੀ ਤੱਕ ਪਾਣੀ ਆ ਰਿਹਾ ਵਾ। ਤੇ ਉਹਦੀ ਸਾਨੂੰ ਬਹੁਤ ਵੱਡੀ ਸਮੱਸਿਆ ਹੋ ਜਾਣੀ ਹੈ ਜਦੋਂ ਭਰਿਆ ਗਿਆ। ਤੁਹਾਨੂੰ ਚਾਰ ਕਰਮ ਦਾ ਨਾਲਾ ਲੰਘ ਰਿਹਾ ਵਾ, ਜਿਹਦੇ ਵਿੱਚ ਇਹ ਪਾਈ ਜਾਂਦੇ ਆ।
ਪਾਣੀ ਓਵਰਫਲੋ ਹੁੰਦਾ।
ਓਵਰਫਲੋ ਓਵਰਫਲੋ ਪਾਣੀ ਬੰਦ ਹੋ ਗਿਆ ਤਾਂ ਬਹੁਤ ਵੱਡੀ ਸਮੱਸਿਆ ਆਊ ਗਵਾੜ ਨੂੰ।
ਠੀਕ ਹੈ, ਹਾਂਜੀ ਬਾਈ ਜੀ।
ਸਾਰੇ ਸਾਰੇ ਨਗਰ ਦੇ ਵਿੱਚ ਹੀ ਪਾਣੀ ਘਰਾਂ 'ਚ ਵੜ ਜਾਂਦਾ ਜੀ, ਬਹੁਤ ਬਹੁਤ ਦਿੱਕਤ ਆ ਪਿੰਡ ਨੂੰ, ਅਗਵਾੜ ਲੋਪੋ ਨੂੰ।
ਜੀ ਜੀ, ਵੈਸੇ
ਇੱਥੇ ਕੂੜਾ ਬੰਦ ਕੀਤਾ ਜਾਵੇ ਸਿੱਟਣਾ।
ਜੀ, ਬਸ ਇਹੀ ਮੰਗ ਹੈਗੀ ਆਪਣੀ।
ਹਾਂਜੀ।
ਹਾਂਜੀ।
ਸਾਡੀ ਵੀ ਇਹੀ ਮੰਗ ਆ ਜੀ ਵੀ ਇੱਥੇ ਕੂੜਾ ਨਾ ਸਿੱਟਿਆ ਜਾਵੇ। ਇਹ ਕੂੜੇ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ। ਇਹਦੇ ਨਾਲ ਕਈ ਤਰ੍ਹਾਂ ਦੀਆਂ ਭਿਆਨਕ ਜਿਹੜੀਆਂ ਬਿਮਾਰੀਆਂ ਉਹਨਾਂ ਫੈਲਣ ਦਾ ਡਰ ਆ ਜੀ। ਫੈਲਣ ਦਾ ਡਰ ਕੀ, ਫੈਲ ਹੀ ਰਹੀਆਂ ਵਾ, ਬਹੁਤ ਕਾਫੀ ਇੱਥੋਂ ਹੋ ਰਹੀਆਂ ਬਿਮਾਰੀਆਂ। ਤੇ ਇਹ ਜਿਹੜਾ ਪਹਿਲਾਂ ਬਹੁਤ ਸਾਫ਼ ਸੁਥਰਾ ਸੀਗਾ ਇਹ ਜਗ੍ਹਾ, ਕਿ ਇੱਥੇ ਇੱਕ ਢਾਬ ਹੁੰਦੀ ਸੀ, ਅਸੀਂ ਆਪ ਛੋਟੇ ਹੁੰਦੇ ਖੇਡਦੇ ਰਹੇ ਹਾਂ ਇੱਥੇ, ਦੇਖਦੇ ਰਹੇ ਹਾਂ ਵੀ ਪੂਰੇ ਸਾਫ਼ ਛੱਪੜ ਸੀਗਾ ਜਿਹਦੇ ਵਿੱਚ ਪਸ਼ੂ ਨਹਾਉਂਦੇ ਸੀ ਪੂਰੇ ਇੱਧਰੋਂ ਗਵਾੜ ਦੇ ਔਰ ਸਾਰੇ ਇੱਥੋਂ ਦੇ ਏਰੀਏ ਦੇ, ਤੇ ਪਸ਼ੂ ਪਾਣੀ ਪੀਂਦੇ ਸੀਗੇ। ਤੇ ਇਹ ਜਦੋਂ ਦਾ ਇਹਨਾਂ ਨੇ ਉਸ ਤੋਂ ਬਾਅਦ ਜੀ ਗੰਦਾ ਨਾਲਾ ਦੇ ਵਿੱਚ ਪਾਤਾ ਤੇ ਉਹ ਹੌਲੀ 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 ਹੁਣ ਇਹ ਕੂੜਾ ਸਿੱਟਣ ਲੱਗ ਗਏ ਆ, ਜਿਹੜੀ ਕਿ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਦਾ ਕਾਰਨ ਬਣਿਆ ਹੋਇਆ ਵਾ। ਸਾਡੀ ਬੇਨਤੀ ਆ ਵੀ ਇਹ ਨਾ ਸਿੱਟਣ, ਪਰ ਜੇ ਬੇਨਤੀ ਨਾ ਮੰਨਣਗੇ ਵੈਸੇ ਵੀ ਅਸੀਂ ਫਿਰ ਸਿੱਟਣ ਨਹੀਂ ਦੇਵਾਂਗੇ। ਸਾਡਾ ਸਾਰੇ ਨਗਰ ਦਾ ਇਹ ਸਾਡਾ ਏਕਾ ਵਾ, ਅਸੀਂ ਇਕੱਠੇ ਹੋ ਕੇ ਇਸ ਗੱਲ ਦਾ ਵਿਰੋਧ ਕਰਾਂਗੇ ਤੇ ਕੂੜਾ ਅਸੀਂ ਨਹੀਂ ਸਿੱਟਣ ਦੇਵਾਂਗੇ।
ਠੀਕ ਹੈ, ਹਾਂਜੀ।
ਸਭ ਤੋਂ ਪਹਿਲਾਂ
ਜੀ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਤੁਸੀਂ ਦੇਖ ਹੀ ਰਹੇ ਆ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਪਤਾ ਏ ਕਿ ਇੱਥੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਆ। ਸਾਡਾ ਪਿੰਡ ਨਾਨਕ ਨਗਰੀਆ ਨਾਲ ਹੀ ਆ, ਦੇਖ ਲਓ, ਉਹਦਾ ਪਾਣੀ ਦਾ ਵਿਕਾਸ ਜਿਹੜਾ ਜਾ ਰਿਹਾ ਉਹਦੇ ਨਾਲ ਨਾਲ ਜਾ ਕੇ ਹੋ ਰਿਹਾ ਏ ਕਿਉਂਕਿ ਪਾਣੀ ਦਾ ਵਿਕਾਸ ਹੋਊਗਾ ਫੇਰ ਹੀ ਸਾਡਾ ਕਹਿੰਦੇ ਦੇ ਬਚਤ ਆ, ਕਿਉਂਕਿ ਨਹੀਂ ਤਾਂ ਗਲੀਆਂ ਨਾਲੀਆਂ ਦਾ ਬੁਰੇ ਹਾਲ ਹੋ ਜਾਣਾ ਪਿੱਛੇ।
ਜੀ,
ਇਸ ਕਰਕੇ ਨਾਨਕ ਨਗਰੀ ਦੀ ਸੰਗਤ ਵੀ ਆਈ ਹੋਈ ਆ, ਅਗਵਾੜ ਲੋਪੋ ਦੇ ਸਾਡੇ ਡਾਕਟਰ ਇਕਬਾਲ ਸਿੰਘ ਜੀ ਧਾਲੀਵਾਲ ਐਮਸੀ ਆ, ਔਰ ਸਾਡੇ ਸਰਪੰਚ ਨਾਨਕ ਨਗਰੀ ਤੋਂ ਆ, ਹੋਰ ਵੀ ਸਾਡੇ ਪਤਵੰਤੇ ਸੱਜਣ ਬਹੁਤ ਜ਼ਿਆਦੇ ਕਿਉਂਕਿ ਪਹੁੰਚੇ ਹੋਏ ਆ। ਕਿਉਂਕਿ ਆ ਇਹ ਘੜੀ ਜਿਹੜੀ ਹੈਗੀ ਸਮਾਂ ਸਾਨੂੰ ਬਹੁਤ ਪਰੇਸ਼ਾਨ ਕਰਦਾ। ਪਹਿਲੀ ਤਾਂ ਗੱਲ ਸਾਡੇ ਕੋਈ ਕੁੜੀ ਮੁੰਡੇ ਦਾ ਰਿਸ਼ਤਾ ਹੁੰਦਾ ਏ ਤੇ ਅਗਲਾ ਇਹ ਦੇਖ ਲੈਂਦਾ ਵੀ ਯਾਰ ਕੁੜੀ ਵਿਆਹੁਣ ਜਾਣੀ ਆ, ਚਾਹੇ ਜਾਣ ਮੰਗਣ ਜਾਣੀ ਆ ਜਾਂ ਮੁੰਡਾ ਵਿਆਹੁਣ ਜਾਣਾ ਏ, ਇਹੀ ਦੇਖਦਾ ਵੀ ਰੂੜੀਆਂ ਵਾਲਾ ਯਾਰ ਉੱਥੇ ਤਾਂ ਬੁਰੇ ਹਾਲ ਆ, ਕੀ ਇਹ ਲੋਕ ਬੈਠੇ ਆ। ਸਾਨੂੰ ਬਹੁਤ ਸ਼ਰਮ ਆਉਂਦੀ ਆ ਇਹ ਚੀਜ਼ ਤੇ। ਜਦੋਂ ਬਰਸਾਤੀ ਪਾਣੀ ਹੋ ਜਾਂਦਾ ਏ ਉਹਦਾ ਵਿਕਾਸ ਨਹੀਂ ਹੁੰਦਾ, ਉਹ ਮੂਹਰੋਂ ਬੰਦ ਹੋ ਜਾਂਦਾ ਏ ਤੇ ਸਾਡੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਏ। ਇਸ ਕਰਕੇ ਬਹੁਤ ਦੁਖੀ ਆ। ਅਗਰ ਜੇ ਕਮੇਟੀ ਵਾਲੇ ਠੀਕ ਹੈ ਨਾ ਨਹੀਂ ਹਟਦੇਗੇ, ਅਸੀਂ ਇਹ ਚੱਕ ਕੇ ਟਰੇਲੀਆਂ ਜਿਹੜੇ ਸੱਟਣ ਆਉਂਦੇ, ਚਾਰ ਪੰਜ ਟਰੇਲੀਆਂ ਸੱਟ ਗਏ ਆ ਬਾਰਾਂ ਤੋਂ ਇੱਕ ਦੇ ਸਾਹਮਣੇ ਚ ਅਸੀਂ ਦੇਖਿਆ ਵੀ ਆ।
ਜੀ।
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਕੂੜਾ ਨਾ ਅ, ਖਵਾਜਾ ਬਾਜੂ ਚ ਉਹਨਾਂ ਨੇ ਹਟਾਤਾ, ਇੱਧਰ ਲਹਿੰਦੀ ਭੈਣੀ ਚ ਹਟਾਤਾ, ਕੋਠੇ ਚੱਕ ਚੱਲ ਹਟਾਤਾ। ਉਹ ਚੱਕ ਕੇ ਹੁਣ ਜੇ ਪਾਸੇ ਸੋ ਬੰਦ ਕੀਤਾਗਾ, ਇਹ ਨਾ ਛੱਡੋ ਵੀ ਸਾਡੇ ਇੱਧਰ ਮੱਥੇ ਸੱਟ ਦਿਓ ਮੈਂ ਤੁਸੀਂ ਜੀ, ਠੀਕ ਹੈ ਨਾ? ਅਸੀਂ ਇੱਧਰ ਵੀ ਬੰਦੇ ਵਸਦੇ ਆ, ਇੱਧਰ ਵੀ ਇਨਸਾਨ ਵਸਦੇ, ਇੱਧਰ ਵੀ ਆਦਮੀ ਵਸਦੇ ਆ। ਇਹ ਨਾ ਸਮਝੋ ਵੀ ਲੋਪੋ ਗਵਾੜ ਦੇ ਵਿੱਚ, ਨਾਨਕ ਨਗਰੀ 'ਚ ਕੋਈ ਬੰਦੇ ਨਹੀਂ ਵਸਦੇਗੇ, ਵੀ ਪਸ਼ੂ ਵਸਦੇ ਆ। ਇਹ ਭੁਲੇਖਾ ਕੱਢ ਦਿਓ। ਅਸੀਂ ਕੂੜਾ ਛਿੱਟਣ ਨਹੀਂ ਦੇਣਾਗਾ। ਅਗਰ ਜੇ ਕੋਈ ਨਾ ਹਟਾਇਆ ਹਟਿਆ, ਅਸੀਂ ਟਰੈਲੀਆਂ ਭਰ ਕੇ ਕ- ਕੌਂਸਲਰ ਦੇ ਜਿਹੜਾ ਗੇਟ ਆ, ਅਸੀਂ ਉੱਥੇ ਸੱਟ ਕੇ ਆਵਾਂਗੇ। ਇਹ ਆਪਦੀ ਉਹ ਜ- ਜਾਂਦੀ ਇਹ ਗੌਰ ਕਰ ਲੈਣਾ, ਸਾਡੀ ਬੇਨਤੀ ਪ੍ਰਵਾਨ ਕਰਨ। ਹੁਣ ਅਸੀਂ ਬੇਨਤੀ ਹੱਥ ਜੋੜ ਕੇ ਕਹਿੰਦੇ ਆ ਵੀ ਸਾਡਾ ਕੂੜਾ ਇੱਥੇ ਸਾਡੇ ਨਾਲ ਸਿੱਟਣਾ ਬੰਦ ਕਰ ਦਿਓ। ਇਹਦਾ ਪਹਿਲੀ ਗੱਲ ਛੱਪੜ ਸੀਗਾ, ਇਹ ਤਾਂ ਨਾ ਕੋਈ ਉਹਨਾਂ ਦਾ ਨਗਰ ਕੌਂਸਲ ਦਾ ਥਾਂ ਹੀ ਨਹੀਂ ਸੀ, ਜਗ੍ਹਾ ਨਹੀਂ ਸੀ ਕੋਈ ਇਹ ਜੀ ਬਣਾਈ ਗਈ ਜਿਹੜਾ ਕੂੜਾ ਸਿੱਟਣ ਆ ਗਏ ਆ ਉਹ। ਇਸ ਕਰਕੇ ਅਸੀਂ ਉਹਨਾਂ ਨੂੰ ਚੇਤਾਵਨੀ ਬਸ ਇਹੀ ਦਿੰਨੇ ਆ, ਚ ਹੱਥ ਬੰਨ੍ਹ ਕੇ ਬੇਨਤੀ ਮੰਨ ਲੈਣਾ, ਅਸੀਂ ਕੂੜਾ ਨਹੀਂ ਸਿੱਟਣ ਦੇਣਾਗਾ। ਇਹ ਸਾਡੀ ਬੇਨਤੀ ਪ੍ਰਵਾਨ ਆ। ਵਾਹਿਗੁਰੂ ਜੀ ਕਾ ਖਾਲਸਾ।